ਬੁਢੀ ਜੀ ਵੀ ਪਠਾਉਂਦੇ ਜਾਂ ਸਾਡੇ ਕਿਸਾਨ ਜਿਹੜੇ ਵੱਡੇ ਆਗੂ ਨੇ ਉਹਨਾਂ ਨੂੰ ਨਾਲ ਬਿਠਾ ਕੇ ਫੈਸਲੇ ਲੈ ਜਾਣ ਕਿ ਸਾਨੂੰ ਕਿਸਾਨੀ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਘਾਟ ਆਉਂਦੀ ਆ ਕਿ ਸਾਨੂੰ ਐਮਐਸਪੀ ਗਰੰਟੀ ਗ੍ਰਾਉਂਡ ਦਿੱਤਾ ਜਾਵੇ ਕਿ ਸਾਡੀਆਂ ਫਸਲਾਂ ਦੇ ਭਾਅ ਜਿਹੜੇ ਆ ਉਹ ਘੱਟ ਤੋਂ ਘੱਟ ਸਮਰਥਨ ਮਿਲਦਾ ਸਾਨੂੰ ਪਤਾ ਤਾਂ ਲੱਗੇ ਕਿਸਾਨੀ ਨੂੰ ਜਿਹੜਾ ਵਾ ਖੇਤੀਬਾੜੀ ਕਿਤੇ ਨੂੰ ਅਣਗੌਲਿਆ ਕੀਤਾ ਜਾਂਦਾ ਕਦੇ ਵੀ ਇਹਦੇ ਵਾਸਤੇ ਜਿਹੜਾ ਵਾ ਬਜਟ ਪੂਰੀ ਤਰ੍ਹਾਂ ਆਸਾਂ ਦੇ ਪੂਰਾ ਨਹੀਂ ਉਤਰਦਾ ਹਰ ਵਾਰੀ ਨਿਰਾਸ਼ਾ ਸਾਡੇ ਪੱਲੇ ਪੈਂਦੀ ਆ ਅਣਗੌਲੇ ਆਉਗੀ ਇੱਕ ਕਰਕੇ ਕਿਸਾਨੀ ਲਗਾਤਾਰ ਜਿਹੜੀ ਆ ਉਹ ਥੱਲੇ ਨੂੰ ਜਾ ਰਹੀ ਆ ਕਰਜ਼ੇ ਥੱਲੇ ਡੋਬਰੀ ਆ ਨਿਤ ਖੁਦਗੁਸ਼ੀਆਂ ਹੋ ਰੀਆਂ ਨੇ ਵੇਖੋ ਜੀ ਇਸ ਬਜਟ ਦੇ ਵਿੱਚੋਂ ਕੋਈ ਵੀ ਜਿਹੜੀ ਆਸ ਨਹੀਂ ਰੱਖੀ ਜਾ ਸਕਦੀ ਇਹ ਕੋਈ ਪਹਿਲੀ ਵਾਰ ਨਹੀਂ ਹੈਗਾ ਹਰ ਵਾਰ ਵੀ ਜਦੋਂ ਵੀ ਬਜਟ ਪੇਸ਼ ਕਰਦੇ ਆ ਤੇ ਪੰਜਾਬ ਦੇ ਨਾਲ ਜਿਹੜਾ ਆ ਉਹ ਵਿਤਕਰਾ ਬਹੁਤ ਵੱਡਾ ਕੀਤਾ ਜਾਂਦਾ ਹਾਲਾਂਕਿ ਖਾਸ ਕਰਕੇ ਕਿਸਾਨਾਂ ਦੇ ਨਾਲ ਕਿ ਕਿਸਾਨਾਂ ਦੀ ਕੋਈ ਵੀ ਮੰਗ ਜਿਹੜੀ ਆ ਉਹ ਮਤਲਬ ਜਿਹੜੀ ਸਿਰੇ ਨਹੀਂ ਲੱਗਦੀ ਹਰ ਵਾਰ ਸੰਘਰਸ਼ ਕਰਕੇ ਆਪਣੇ ਅੰਦੋਲਨ ਕਰਕੇ ਕਿਸਾਨਾਂ ਨੂੰ ਆਪਣੇ ਹੱਕਾਂ ਵਾਸਤੇ ਲੜਨਾ ਪੈਂਦਾ ਸ਼ਹੀਦੀਆਂ ਦੇਣੀਆਂ ਪੈਂਦੀਆਂ ਵਾ ਜੇ ਆਪਣੇ ਮੰਗਾਂ ਵਾਸਤੇ ਕਿਸਾਨ ਜਾਂਦੇ ਆ ਉਥੇ ਇਹਨਾਂ ਦੇ ਉੱਤੇ ਜਿਹੜੇ ਆ ਉਹ ਮਤਲਬ ਅਥਰੂ ਕੈਸ ਦੇ ਗੋਲੇ ਮਾਰੇ ਜਾਂਦੇ ਆ ਜਿਹੜੀਆਂ ਪੱਕੀਆਂ ਗੋਲੀਆਂ ਮਾਰੀਆਂ ਜਾਂਦੀਆਂ ਸ਼ੁਭ ਕਰਨ ਵਰਗੇ ਮੁੰਡੇ ਜਿਹੜੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਇਸ ਤੋਂ ਸਵਾਗ ਕਿਸਾਨਾਂ ਦੇ ਪੱਲੇ ਜਿਹੜਾ ਵਾ ਉਹ ਕੁਝ ਨਹੀਂ ਪੈਂਦਾ ਨਿਰਾਸ਼ਾ ਹੀ ਪੈਂਦੀ ਆ ਇਸ ਕਰਕੇ ਅਸੀਂ ਸਰਕਾਰ ਅੱਗੇ ਜਿਹੜੀ ਆ ਬੇਨਤੀ ਕਰਦੇ ਆ ਕਿ ਕਿਸਾਨਾਂ ਨੂੰ ਮੁੱਖ ਰੱਖ ਕੇ ਜਿਹੜੀ ਆ ਕੋਈ ਵੀ ਫੈਸਲਾ ਜਿਹੜਾ ਲੈਣਾ ਹੋਵੇ ਬੁੱਧੀਜੀਵੀ ਬਿਠਾਉਂਦੇ ਜਾਂ ਸਾਡੇ ਕਿਸਾਨ ਜਿਹੜੇ ਵੱਡੇ ਆਗੂ ਨੇ ਉਹਨਾਂ ਨੂੰ ਨਾਲ ਬਿਠਾ ਕੇ ਫੈਸਲੇ ਲੈ ਜਾਣ ਕਿ ਸਾਨੂੰ ਕਿਸਾਨੀ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਘਾਟ ਆਉਂਦੀ ਆ ਜਾਂ ਕਿਹੜੀ-ਕਿਹੜੀ ਚੀਜ਼ ਦੀ ਸਾਨੂੰ ਲੋੜ ਆ ਜਾਂ ਕਿਦਾਂ ਸਾਡਾ ਜਿਹੜਾ ਵਾ ਇਹ ਘਾਟੇ ਪੂਰੇ ਹੋ ਸਕਦੇ ਆ ਪਰ ਇਹੋ ਜਿਹਾ ਕੁਝ ਨਹੀਂ ਹੁੰਦਾ ਸਰਕਾਰਾਂ ਕਾਰਪੋਰੇਟੀ ਪੱਕੀ ਰੱਖ ਕੇ ਜਿਹੜੇ ਬਿੱਟ ਪੇਸ਼ ਕਰਦੀਆਂ ਵਾਂ ਔਰ ਅੱਗੇ ਵੀ ਇਹੋ ਇਹਨਾਂ ਨੇ ਇਹੋ ਕੁਝ ਕਰਨਾ ਕਿਸਾਨ ਵੇਖੋ ਜੀ ਸਾਨੂੰ ਆਪਣੇ ਹੱਕਾਂ ਵਾਸਤੇ ਜਿਹੜਾ ਜਿਹੜੀ ਲੜਾਈ ਆ ਸਾਡੀ ਐਮਐਸਪੀ ਗਰੰਟੀ ਕਰਾਉਣ ਅਸੀਂ ਚਾਹੁੰਦੇ ਆ ਕਿ ਸਾਨੂੰ ਐਮਐਸਪੀ ਗਰੰਟੀ ਕਰ ਕਿ ਸਾਡੀਆਂ ਫਸਲਾਂ ਦੇ ਭਾਅ ਜਿਹੜੇ ਆ ਉਹ ਘਰ ਤੋਂ ਘਰ ਸਮਰਥਨ ਮਿਲਦਾ ਸਾਨੂੰ ਪਤਾ ਤਾਂ ਲੱਗੇ ਹੁਣ ਕਣਕ ਦਾ ਰੇਟ ਆ 2200 ਜਾਂ 2300 ਰੁਪਈਆ ਸਾਡੀ ਐਮਐਸਪੀ ਆ ਸਾਨੂੰ ਪਤਾ ਵਾ ਕਿ ਸਾਨੂੰ 30 ਰੁਪਏ ਕਿਲੋ ਤੱਕ ਆਟਾ ਜਿਹੜਾ ਇਹਦਾ ਮਿਲ ਜਾਣਾ ਹੁਣ ਮੱਕੀ ਦੀ ਐਮਐਸਪੀ ਜਿਹੜੀ ਆ ਉਹ ਜਾਂ 2200 ਜਾਂ 2300 ਮੰਨ ਲਓ ਪਰ ਖਰੀਦੀ ਹਜ਼ਾਰ ਨੂੰ ਜਾ ਰਹੀ ਆ ਔਰ ਆਟਾ ਇਹਦਾ ਜਿਹੜਾ ਉਹ 50 ਰੁਪਏ ਕਿਲੋ ਮਿਲ ਰਿਹਾ ਜੇ ਇਹਦੀ ਪੱਕੀ ਐਮਐਸਪੀ ਹੋਵੇ ਤਾਂ ਸਾਨੂੰ ਪਤਾ ਹੋਵੇ ਕਿ ਇਹਦਾ ਆਟਾ ਜਿਹੜਾ ਵਾ ਸਾਨੂੰ ਇੰਨੇ ਤੱਕ ਮਿਲ ਜਾਣਾ ਵਾ ਇਹ ਹਰ ਇੱਕ ਨੂੰ ਜਿਹੜੀ ਆ ਜਿਹੜਾ ਬੇਜਮੀਨਾ ਵੀ ਆ ਉਹਨੂੰ ਵੀ ਇਸ ਉਹ ਮਿਲ ਸਕਦਾ ਵੇ ਇਸ ਕਰਕੇ ਵੱਡੀ ਲੜਾਈ ਸਾਡੀ ਐਮਐਸਪੀ ਤੇ ਆ। ਸਵਾਮੀ 나ਥਨ ਕਮਿਸ਼ਨ ਦੀ ਰਿਪੋਰਟ ਦੇ ਮਤਾਬਕ ਜਿਹੜਾ ਵਾ 50% ਸੀਟ ਟੂ ਪਲੱਸ ਜਿਹੜਾ ਵਾ ਉਹ ਰੱਖ ਕੇ ਸਾਡੇ ਫਸਲਾਂ ਦੇ ਭਾਅ ਨਿੱਤੇ ਜਾਣ ਤੇ ਸਾਡਾ ਜਿਹੜਾ ਫਸਲੀ ਯੋਜਨਾ ਬੀਮਾ ਜਿਹੜਾ ਵਾ ਉਹਨੂੰ ਲਾਗਾ ਲਾਗੂ ਕੀਤਾ ਜਾਵੇ। ਕਿਸਾਨਾਂ ਦੇ ਜਿਹੜੇ ਮਤਲਬ 60 ਸਾਲ ਤੋਂ ਉੱਪਰ ਦੇ ਕਿਸਾਨ ਨੇ ਉਹਨਾਂ ਦੀ ਜਿਹੜੀ ਆ ਪੈਨਸ਼ਨ ਜਿਹੜੀ ਆ ਉਹ ਲਾਗੂ ਕੀਤੀ ਜਾਵੇ। ਸਾਡੇ ਕਿਸਾਨਾਂ ਦੇ ਜਿਹੜੇ ਕਰਜ਼ੇ ਸਰਕਾਰਾਂ ਦੀ ਮਾੜੀ ਨੀਤੀ ਦੇ ਕਾਰਨ ਚੜਿਆ ਉਹ ਕਰਜ਼ੇ ਜਿਹੜੇ ਆ ਉਹ ਮਾਫ ਕੀਤੇ ਜਾਣ। ਇਹ ਸਾਡੀਆਂ ਜਿਹੜੀਆਂ ਮੰਗਾਂ ਵਾ ਇਹਨਾਂ ਨੂੰ ਮੁੱਖ ਰੱਖ ਕੇ ਜਿਹੜਾ ਸਰਕਾਰ ਫੈਸਲਾ ਲਵੇ। ਬਸ ਜਿਹੜਾ ਤੱਕ ਕਿੰਨੀਆਂ ਆਸਾਂ ਪੂਰੀਆਂ ਹੋਣਗੀਆਂ। ਵੇਖੋ ਜੀ ਜਿਹੜਾ ਅੱਜ ਕੇਂਦਰ ਦੀ ਸਰਕਾਰ ਵੱਲੋਂ ਸ਼੍ਰੀਮਤੀ ਸੀਤਾ ਨਰਮੜਾ ਜਿਹੜੀ ਆ ਉਹ ਸਾਡੇ ਬਜਟ ਪੇਸ਼ ਕਰ ਰਹੀ ਆ ਕੇਂਦਰ ਦੇ ਵਿੱਚ। ਉਹਦੇ ਤੋਂ ਪੂਰੇ ਦੇਸ਼ ਦੇ ਲੋਕਾਂ ਨੂੰ ਜਿਹੜੀਆਂ ਬਹੁਤ ਵੱਡੀਆਂ ਆਸਾਂ ਤੇ ਉਮੀਦਾਂ ਦੀਆਂ ਨੇ। ਇਸੇ ਤਰ੍ਹਾਂ ਕਿਸਾਨ ਵੀ ਜਿਹੜਾ ਆਪਣੇ ਖੇਤੀਬਾੜੀ ਕਿਤੇ ਲਈ ਆਸਾਂ ਜਿਹੜੀਆਂ ਵਾ ਹਰ ਵਾਰੀ ਬਜਟ ਤੋਂ ਜਿਹੜਾ ਵਾ ਲਾ ਕੇ ਬੈਠਾ ਹੁੰਦਾ ਵਾ ਪਰ ਜਦੋਂ ਬਜਟ ਪੇਸ਼ ਕੀਤਾ ਜਾਂਦਾ ਉਦੋਂ ਜਿਹੜਾ ਬਿਲਕੁਲੋਂ ਆਸਾਂ ਦੇ ਉਲਟ ਹੋ ਜਾਂਦਾ ਵਾ ਤੇ ਉਹ ਆਸਾਂ ਨੂੰ ਕਿਤੇ ਵੀ ਬੂਰ ਨੀਗਾ ਪੈਂਦਾ ਪੂਰੀ ਤਰ੍ਹਾਂ ਕਿਸਾਨਾਂ ਦੇ ਕਿਸਾਨੀ ਕਿਤੇ ਦੀ ਖੇਤੀਬਾੜੀ ਦੇ ਉਲਟ ਜਿਹੜਾ ਵਾ ਉਹ ਬਜਟ ਪੇਸ਼ ਕਰਕੇ ਤੇ ਪੂਰੀ ਤਰ੍ਹਾਂ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਜਿਹੜਾ ਬਜਟ ਪੇਸ਼ ਕੀਤਾ ਜਾਂਦਾ ਕਿਸਾਨੀ ਨੂੰ ਜਿਹੜਾ ਵਾ ਖੇਤੀਬਾੜੀ ਕਿਤੇ ਨੂੰ ਅਣਗੌਲਿਆ ਕੀਤਾ ਜਾਂਦਾ ਕਦੇ ਵੀ ਇਹਦੇ ਵਾਸਤੇ ਜਿਹੜਾ ਵਾ ਬਜਟ ਪੂਰੀ ਤਰ੍ਹਾਂ ਆਸਾਂ ਤੇ ਪੂਰਾ ਨਹੀਂ ਉਤਰਦਾ ਹਰ ਵਾਰੀ ਨਿਰਾਸ਼ਾ ਸਾਡੇ ਪੱਲੇ ਪੈਂਦੀ ਆ ਅਸੀਂ ਸਰਕਾਰ ਤੋਂ ਹਰ ਵਾਰੀ ਮੰਗ ਕਰਦੇ ਵੀ ਖੇਤੀ ਕਿੱਤਾ ਜਿਹੜਾ ਵਾ ਇੱਕ ਦੇਸ਼ ਦੀ ਰੀੜ ਦੀ ਹੱਡੀ ਆ ਇਹਨੂੰ ਮਜ਼ਬੂਤ ਕਰਨ ਵਾਸਤੇ ਮਜ਼ਬੂਤੀ ਵਾਸਤੇ ਜਿਹੜਾ ਵਾ ਵੱਖਰਾ ਬਜਟ ਰੱਖਿਆ ਜਾਵੇ ਤੇ ਤਾਂ ਕਿਸਾਨੀ ਕਿਤਾ ਜਿਹੜਾ ਮਜ਼ਬੂਤ ਹੋ ਜੇ ਕਿਸਾਨੀ ਕਿਤਾ ਮਜ਼ਬੂਤ ਹੈ ਤਾਂ ਦੇਸ਼ ਜਿਹੜਾ ਵਾ ਉਹ ਮਜ਼ਬੂਤ ਰਹੂਗਾ ਪਰ ਕਿਸਾਨਾਂ ਨੂੰ ਜਿਹੜਾ ਵਾ ਹਰ ਵਾਰੀ ਇਹ ਬਜਟ ਤੋਂ ਜਿਹੜਾ ਵਾ ਨਿਰਾਸ਼ਾ ਹੀ ਪੱਲੇ ਪੈਂਦੀ ਆ ਉਮੀਦਾਂ ਤਾਂ ਹਰ ਵਾਰੀ ਰੱਖਦੇ ਆ ਅੱਜ ਵੀ ਜਿਹੜਾ ਬਜਟ ਪੇਸ਼ ਹੋ ਰਿਹਾ ਉਹਦੇ ਤੋਂ ਉਮੀਦ ਬਹੁਤ ਲਾਈ ਆ ਪਰ ਆਉਣ ਵਾਲੇ ਬਜਟ ਦੇ ਜੋ ਪੇਸ਼ ਹੁੰਦਾ ਤਦ ਪਤਾ ਲੱਗੇਗਾ ਵੀ ਕਿਸਾਨੀ ਕਿਤੇ ਲਈ ਕੀ ਰੱਖਿਆ ਜਾਂਦਾ ਵਾ ਸਾਨੂੰ ਪੂਰੀ ਤਰ੍ਹਾਂ ਮਤਲਬ ਆ ਹੁਣ ਤਾਂ ਆਸ ਆ ਪਰ ਅਸੀਂ ਇਹ ਸਮਝਦੇ ਆਂ ਵੀ ਇਹ ਆਸ ਜਿਹੜੀ ਆ ਕਿਸਾਨਾਂ ਦੀ ਨੂੰ ਬੂਰ ਜਿਹੜਾ ਵਾ ਮੇਰੇ ਹਿਸਾਬ ਨਾਲ ਨਹੀਂ ਪਊਗਾ ਕਿਉਂਕਿ ਕਾਰਪੋਰੇਟ ਪੱਖੀਆ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਆ ਉਹ ਉਹਨਾਂ ਨੂੰ ਨੁਮਾਇੰਦਿਆਂ ਨੂੰ ਪੁੱਛ ਕੇ ਜਿਹੜਾ ਬਜੜ ਪੇਸ਼ ਕੀਤਾ ਜਾਂਦਾ ਵਾ ਬਣਾਇਆ ਜਾਂਦਾ ਵਾ ਕਿਸਾਨਾਂ ਦੇ ਨੁਮਾਇंदे ਜਿਹੜੇ ਅਰਥ ਸ਼ਾਸਤਰੀ ਆ ਉਹਨਾਂ ਨੂੰ ਕਦੇ ਵੀ ਜਿਹੜਾ ਵਾ ਉਹਨਾਂ ਨੂੰ ਇਸ ਬਾਰੇ ਪੁੱਛਿਆ ਹੀ ਨਹੀਂ ਜਾਂਦਾ ਅਗਰ ਹਰ ਇੱਕ ਫਿਰਕੇ ਦੇ ਜਿਹੜੇ ਆ ਮੁਖੀਔਰ ਤਬਕੇ ਨਾਲ ਜਿਹੜਾ ਸਬੰਧਤ ਰੱਖਦੇ ਆ ਬੁੱਧੀਜੀਵੀ ਆ ਉਹਨਾਂ ਨੂੰ ਪੁੱਛ ਕੇ ਕਿਸਾਨਾਂ ਦੇ ਨਾਲ ਜਿਹੜਾ ਵਾ ਪੁੱਛ ਕੇ ਜਿਹੜਾ ਵਾ ਉਹ ਬਜਟ ਪੇਸ਼ ਕੀਤਾ ਜਾਵੇ ਤਾਂ ਹਮੇਸ਼ਾ ਜਿਹੜਾ ਵਾ ਸਹੀ ਰੂਪ ਚ ਬਜਟ ਪੇਸ਼ ਹੋਊਗਾ ਜਦੋਂ ਕੱਲੇ ਕਾਰਪੋਰੇਟਾਂ ਦੀ ਸਲਾਹ ਦੇ ਨਾਲ ਜਿਹੜਾ ਵਾ ਉਹ ਬਜਟ ਪੇਸ਼ ਕੀਤਾ ਜਾਦਾ ਤਾਂ ਫਿਰ ਉਹਨਾਂ ਦੇ ਪੱਖ ਦਾ ਹੀ ਹੋਊਗਾ ਕਿਸਾਨੀ ਜਿਹੜੀ ਆ ਅਣਗੌਲੀ ਆਉਗੀ ਇਸ ਕਰਕੇ ਕਿਸਾਨੀ ਲਗਾਤਾਰ ਜਿਹੜੀ ਆ ਉਹ ਥੱਲੇ ਨੂੰ ਜਾ ਰਹੀ ਆ ਕਰਜ਼ੇ ਥੱਲੇ ਡੋਬਰੀ ਆ ਨਿਤ ਖੁਦਕੁਸ਼ੀਆਂ ਹੋ ਰੀਆਂ ਨੇ ਤੇ ਕਿਸਾਨੀ ਕਿਤਾ ਜਿਹੜਾ ਲਾਹੇਵੰਦੀ ਸਾ ਸੌਦਾ ਬਣਦੀ ਥਾ ਕਾਟੇ ਬੰਦਾ ਸੌਦਾ ਬਣ ਕੇ ਜਿਹੜਾ ਵਾ ਰਹਿ ਰਿਹਾ ਵਾ ਇਸ ਕਰਕੇ ਸਾਡੀ ਸਰਕਾਰ ਤੋਂ ਮੰਗਿਆ ਵੀ ਖੇਤੀਬਾੜੀ ਕਿੱਤੇ ਨੂੰ ਜਿਹੜਾ ਵਾ ਅਣਗੌਲਿਆ ਨਾ ਕੀਤਾ ਜਾਵੇ ਇਹ ਨੂੰ ਜਿਹੜਾ ਵਿਸ਼ੇਸ਼ ਤੌਰ ਤੇ ਬਜਟ ਰਾਕੇ ਤੇ ਕਿਸਾਨਾਂ ਦਾ ਵਾਦਾ ਸੋਚਿਆ ਜਾਵੇ ਲਗਾਤਾਰ ਜਿਹੜਾ ਵਾ ਕਿਸਾਨਾਂ ਦੀ ਖੇਤੀ ਦੇ ਉੱਤੇ ਜਿਹੜਾ ਵਾ ਉਹ ਖਰਚੇ ਵੱਧ ਰਹੇ ਆ ਆਮਦਨ ਜਿਹੜੀ ਘਟ ਰਹੀ ਆ ਇਸ ਕਰਕੇ ਜਿਹੜਾ ਜੇ ਖੁਸ਼ੀ ਦਾ ਵਾਦਾ ਹੋ ਰਿਹਾ ਸਾਰਾ ਕੁਝ ਇਹ ਇਹ ਦੇ ਮੱਦੇ ਨਜ਼ਰ ਹੋ ਜਾਵੇ ਠੀਕ ਹੈ